ਇਸ ਤਰ੍ਹਾਂ। ਹਾਂਜੀ।
ਤੁਸੀਂ ਜਿਹੜੀ ਰਾਹੁਲ ਗਾਂਧੀ ਬਾਰੇ ਮੈਨੂੰ ਬਾਈਟ ਦੇਣ ਬਾਰੇ ਕਹਿ ਰਹੇ ਹੋ, ਮੈਂ ਅੱਗੇ ਦੇ ਬੈਠਾ ਦੋ ਤਿੰਨ ਵਾਰੀ, ਪਰ ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਦਾ। ਗੱਲ ਇਹ ਹੈਗੀ ਕਿ ਜਦ ਦੀਆਂ ਮੈਂ ਬਾਈਟ ਦਿੱਤੀਆਂ ਗਈਆਂ, ਮੈਨੂੰ ਰਿਸਪਾਂਸ ਬਹੁਤ ਅੱਛਾ ਆਇਆ ਔਰ ਲੋਕਾਂ ਨੇ ਫਿਰ ਮੈਨੂੰ ਆਪਣੇ ਇਲਾਕੇ ਦੀਆਂ ਅਖਬਾਰਾਂ ਦੀਆਂ ਕਟਿੰਗਾਂ ਜਿਹੜੀਆਂ ਸਨ, ਉਹ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਤੋਂ ਦੂਰ ਦੁਰਾਡੇ ਬੰਗਲੌਰ ਤੱਕ ਤੋਂ ਵੀ ਮੈਨੂੰ ਅਖਬਾਰਾਂ ਦੀਆਂ ਕਟਿੰਗ ਆਈਆਂ ਵੀ ਜਿਹਦੇ ਵਿੱਚ ਇਹਨਾਂ ਨੇ ਕੜਾ ਪਾਉਣ ਤੋਂ ਰੋਕਿਆ, ਕਿਰਪਾਨ ਪਾਉਣ ਤੋਂ ਰੋਕਿਆ, ਬੀਬੀਆਂ ਨੂੰ ਜਿਹੜੀ ਦਸਤਾਰ ਪਹਿਨਦੀਆਂ ਸਨ ਉਹਨਾਂ ਤੋਂ ਰੋਕਿਆ ਵੀ ਤੁਸੀਂ ਇਹ ਕੇਸਕੀ ਨਹੀਂ ਬੰਨ੍ਹ ਸਕਦੀਆਂ। ਇਹ ਜਿਹੀਆਂ ਇੱਕ ਨਹੀਂ ਕਈ ਵਾਰ ਘਟਨਾਵਾਂ ਹੋਈਆਂ। ਦਿੱਲੀ ਵਿੱਚ ਹਰ ਵਾਰ ਸਾਨੂੰ ਇਹਦੇ ਬਾਰੇ ਕੋਸ਼ਿਸ਼ ਕਰਨੀ ਪੈਂਦੀ ਹੈ। ਹਾਈ ਕੋਰਟ 'ਚ ਕਈਆਂ ਨੇ ਕੇਸ ਪਾਇਆ। ਇਹਨਾਂ ਸਾਰੀਆਂ ਗੱਲਾਂ ਵੱਲ ਦੇਖਦੇ ਹੋਏ ਮੈਂ ਸਮਝਦਾ ਕਿ ਰਾਹੁਲ ਗਾਂਧੀ ਨੇ ਜਿਹੜਾ ਬਿਆਨ ਦਿੱਤਾ, ਉਹ ਦਿੱਤਾ ਬਿਲਕੁਲ ਠੀਕ ਹੈਗਾ। ਔਰ ਉਸਨੇ ਜਿਹੜਾ ਕਿਹਾ ਬਈ ਅੱਜ ਮਨਾਰਟੀਜ਼ ਦੇ ਉੱਤੇ ਬੰਦਸ਼ਾਂ ਲੱਗ ਰਹੀਆਂ, ਕੜੇ ਨਹੀਂ ਪਾਉਣ ਦੇ ਰਹੇ, ਦਸਤਾਰ ਨਹੀਂ ਪਾਉਣ ਦੇ ਰਹੇ, ਇੱਥੋਂ ਤੱਕ ਕਿ ਕਿਸਾਨਾਂ ਦੇ ਲੀਡਰ ਪਿੱਛੇ ਜਿਹੇ ਬਾਹਰ ਗਏ, ਚੇਨਈ ਗਏ, ਉਹਨਾਂ ਨੂੰ ਕਿਰਪਾਨ ਨਹੀਂ ਪਾਉਣ ਦਿੱਤੀ ਗਈ। ਮੇਰੇ ਨਾਲ ਕਈ ਵਾਰ ਇਸ ਤਰ੍ਹਾਂ ਹੋਇਆ ਕਿ ਹਾਲੇ ਮੈਂ ਕਿਉਂਕਿ ਇਸ ਨੂੰ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਸ਼ਾਮਲ ਸਾਂ ਥੋੜ੍ਹਾ ਬਹੁਤਾ, ਤੇ ਮੈਂ ਉਸ ਤੋਂ ਵੱਡੀ ਕਿਰਪਾਨ ਕਦੀ ਪਾਈ ਵੀ ਨਹੀਂ, ਪਰ ਕਈ ਵਾਰ ਮੈਨੂੰ ਇਹ ਮੌਕਾ ਮਿਲਿਆ ਕਿ ਮੈਨੂੰ ਲੈ ਕੇ ਇੰਚੀ ਟੇਪ ਤੇ ਨਾਪਣ ਲੱਗ ਪਏ। ਇੱਕ ਫਲਾਈਟ ਅੰਮ੍ਰਿਤਸਰ ਤੋਂ ਦਿੱਲੀ ਹੋ ਕੇ ਬਾਹਰ ਜਾਂਦੀ ਹੈ ਤੇ ਮੇਰੀ ਕਿਰਪਾਨ ਉਹਨਾਂ ਨੇ ਉਤਾਰ ਲਈ। ਕਹਿਣ ਲੱਗੇ, ਜੀ ਇਹ ਇੰਟਰਨੈਸ਼ਨਲ ਫਲਾਈਟ ਹੈ। ਮੈਂ ਕਿਹਾ, ਮੈਂ ਤਾਂ ਦਿੱਲੀ ਜਾ ਰਿਹਾ। ਉਹਨਾਂ ਮੈਨੂੰ ਨਹੀਂ ਜਾਣ ਦਿੱਤਾ। ਕਹਿਣ ਦਾ ਮਤਲਬ ਹੈ ਵੀ ਇਹ ਦਿੱਕਤਾਂ ਸਾਨੂੰ ਆਉਂਦੀਆਂ ਰਹੀਆਂ, ਜਿਹਦਾ ਜ਼ਿਕਰ ਰਾਹੁਲ ਗਾਂਧੀ ਨੇ ਅਮਰੀਕਾ ਸ਼ਿਕਾਗੋ ਜਾ ਕੇ ਕੀਤਾ। ਮੈਂ ਸਮਝਦਾ ਕਿ ਇਹ ਉਸਨੇ ਜਿਵੇਂ ਸਾਨੂੰ ਅਖਬਾਰਾਂ 'ਚ ਆਈਆਂ, ਉਹਨੇ ਅਖਬਾਰਾਂ 'ਚ ਪੜ੍ਹ ਕੇ ਇਹ ਬਿਆਨ ਦਿੱਤਾ। ਜੋ ਪਿਛਲੇ ਕਾਫੀ ਸਮੇਂ ਤੋਂ ਜੋ ਸਾਡੇ ਨਾਲ ਬੀਤ ਰਿਹਾ ਹੈ ਹਰਿਦੁਆਰ ਦੇ ਗੁਰਦੁਆਰੇ ਦੇ ਮਾਮਲੇ ਤੇ, ਡਾਂਗ ਮਾਰ ਦੇ ਗੁਰਦੁਆਰੇ ਤੇ, ਉਹ ਕਿਸ ਕੋਲ ਭੁੱਲਿਆ ਹੋਇਆ?
ਡਾਂਗ ਮਾਰ ਗੁਰਦੁਆਰਾ ਅੱਜ ਤੋਂ ਵੀਹ ਸਾਲ ਪਹਿਲਾਂ ਬਾਬਾ ਹਰਬੰਸ ਸਿੰਘ ਉਹਨਾਂ ਨੇ ਉੱਥੇ ਸੇਵਾ ਕੀਤੀ ਸੀ, ਜਿਹੜਾ ਗੁਰੂ ਨਾਨਕ ਸਾਹਿਬ ਨੇ ਉੱਥੇ ਪਾਣੀ ਨਾ ਹੋਣ ਕਰਕੇ ਡਾਂਗ ਮਾਰ ਕੇ ਪਾਣੀ ਜਿਹੜਾ ਸੀ ਬਰਫ਼ ਹੁੰਦਾ ਸੀ ਉਹਨੂੰ ਪਾਣੀ ਤਬਦੀਲ ਕੀਤਾ ਤੇ ਅੱਜ ਤੱਕ ਉਹ ਪਾਣੀ ਹੈ। ਤੁਸੀਂ ਉਹ ਗੁਰਦੁਆਰੇ ਵੀ ਖੋਲ੍ਹ ਲਏ। ਸਿੱਕਮ ਦੇ ਇੱਕ ਜਗ੍ਹਾ ਤੋਂ ਜਾਣ ਤੋਂ ਪਹਿਲੇ ਸਿੱਖਾਂ ਨੂੰ ਨਹੀਂ ਜਾਣ ਦਿੱਤਾ ਜਾਂਦਾ ਬਈ ਇਹ ਗੁਰਦੁਆਰੇ ਬਾਰੇ ਕੋਈ ਰੌਲਾ ਨਾ ਪਾਉਣ। ਮੇਰੀ ਗੁਜ਼ਾਰਿਸ਼ ਇਹ ਹੈਗੀ ਬੀਜੇਪੀ ਵਾਲਿਆਂ ਨੂੰ ਕਿ ਤੁਸੀਂ ਗੱਲ ਦੀ ਗੰਭੀਰਤਾ ਨੂੰ ਸਮਝੋ। ਤੁਸੀਂ ਪੋਲੀਟੀਕਲੀ ਕਿਸੇ ਨੂੰ ਕੀ ਕਹਿਣਾ ਕੀ ਨਹੀਂ ਕਹਿਣਾ ਮੇਰਾ ਕੋਈ ਲੈਣਾ ਦੇਣਾ ਨਹੀਂ, ਪਰ ਮਸਲਾ ਉਸਨੇ ਠੀਕ ਚੁੱਕਿਆ ਹੈ ਔਰ ਤੁਸੀਂ ਇਸ ਮਸਲੇ ਨੂੰ ਹੱਲ ਕਰੋ। ਜੇ ਤੁਹਾਨੂੰ ਉਹਦੇ ਬਿਆਨ ਦੇ ਰਾਹੀਂ ਪਤਾ ਲੱਗਾ ਤਾਂ ਉਸਨੂੰ ਹੱਲ ਕਰਨਾ ਚਾਹੀਦਾ ਹੈ, ਨਾ ਕਿ ਉਹਦੇ ਮਗਰ ਬੰਦੇ ਲਾ ਦਿਓ, ਚੱਲ ਜੀ ਤੂੰ ਇਹ ਕਹਿ ਉਹ ਕਹਿ। ਇੱਥੇ ਤੇ ਹੁਣ ਚੋਣਾਂ ਨੇੜੇ ਨੇ, ਲੋਕੀ ਦੌੜ ਦੌੜ ਕੇ ਇੱਕ ਦੂਏ ਦੇ ਅੱਗੇ ਨਿਕਲ ਕੇ ਬਿਆਨ ਦਿੰਦੇ ਪਏ ਨੇ, ਭਾਵੇਂ ਉਹ ਗਲਤ ਹੀ ਹੋਣ। ਮੈਂ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ ਵਾਂ। ਮੈਂ ਇੱਕ ਗੱਲ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਦੀਆਂ ਇੰਗਲਿਸ਼ ਦੀਆਂ ਅਖਬਾਰਾਂ ਵਿੱਚ, ਖਾਸ ਕਰਕੇ ਟਾਈਮਜ਼ ਆਫ ਇੰਡੀਆ ਦੇ ਵਿੱਚ ਉਹਦੇ ਪੱਤਰਕਾਰ ਵੱਲੋਂ ਬਹੁਤ ਸੋਹਣਾ ਖਬਰ ਲਾਈ ਗਈ ਹੈ, ਜਿਹਦੇ 'ਚ ਉਸਨੇ ਦੱਸਿਆ ਕਿ ਅੱਸੀ ਪਰਸੈਂਟ ਸਿੱਖ ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕਰਦੇ ਸਨ ਤੇ ਉਹਦਾ ਸ਼ੁਕਰੀਆ ਅਦਾ ਕਰਦੇ ਸਨ ਬਈ ਤੂੰ ਬਿਆਨ ਠੀਕ ਦਿੱਤਾ ਹੈ। ਇਸ ਲਈ ਇਸ ਗੰਭੀਰ ਸਮੱਸਿਆ ਦਾ ਹੱਲ ਕੱਢੋ। ਇਹ ਨਹੀਂ ਕਿ ਹੱਲ ਅਗਰ ਕਿਸੇ ਤੁਹਾਡੇ ਵਿਰੋਧੀ ਨੇ ਕੱਢਿਆ ਤੇ ਤੁਸੀਂ ਕੁਝ ਹੁਣ ਨਹੀਂ ਕੱਢਣਾ, ਇਹਦਾ ਹੱਲ ਕੱਢੋ ਤਾਂ ਕਿ ਜਿਹੜੀ ਤਕਲੀਫ ਮਿਨਾਰਟੀਜ਼ ਨੂੰ, ਸਾਡੇ ਵਰਗੀ ਮਿਨਾਰਟੀਜ਼ ਨੂੰ, ਜਿਸ ਨੇ ਮੁਲਕ ਆਜ਼ਾਦ ਕਰਾਉਣ ਦੀ ਸਭ ਤੋਂ ਵੱਧ ਹਿੱਸਾ ਪਾਇਆ, ਉਹਨਾਂ ਨਾਲ ਤੁਸੀਂ ਇਹ ਜਿਹੇ ਵਿਤਕਰਾ ਕਰੋ, ਇਹ ਠੀਕ ਨਹੀਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜੋ ਰਾਹੁਲ ਗਾਂਧੀ ਨੇ ਆਪਣਾ ਬਿਆਨ ਦਿੱਤਾ ਹੈ, ਮੈਂ ਸਮਝਦਾ ਬਿਆਨ ਉਸਨੇ ਬਿਲਕੁਲ ਠੀਕ ਦਿੱਤਾ ਹੈ, ਪਰ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਜਿਹੜੇ ਧਾਰਮਿਕ ਚਿੰਨ੍ਹ, ਇਹਨਾਂ ਨੂੰ ਵੇਖ ਕੇ ਤੁਸੀਂ ਸਾਨੂੰ ਇਮਤਿਹਾਨ ਨਾ ਦੇਣ ਦਿਓ, ਹਵਾਈ ਜਹਾਜ਼ਾਂ 'ਤੇ ਨਾ ਚੜ੍ਹਨ ਦਿਓ, ਇਹ ਠੀਕ ਕਰੋ। ਜਿਹੜੇ ਸਾਡੇ ਅਦਾਰੇ ਤਖਤ ਸਾਹਿਬਾਨ, ਭਾਵੇਂ ਹਜ਼ੂਰ ਸਾਹਿਬ ਹੈ, ਪਟਨਾ ਸਾਹਿਬ ਹੈ, ਉਹਨਾਂ 'ਤੇ ਤੁਸੀਂ ਕਬਜ਼ਾ ਕੀਤਾ, ਉਹ ਸਿੱਖ ਕੌਮ ਦੇ ਹਵਾਲੇ ਕਰੋ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਸਾਨੂੰ ਖੁਦ ਨੂੰ ਰਾਤੀ ਬਾਰਾਂ ਵਜੇ ਧੱਕੇ ਮਾਰ ਕੇ ਪੁਲਿਸ ਨੇ ਉਹਨਾਂ ਦੀਆਂ ਪਰਚੀਆਂ ਪਵਾ ਕੇ ਤੁਹਾਨੂੰ ਪ੍ਰਧਾਨ ਸਕੱਤਰੀਆਂ ਸੌਂਪੀਆਂ। ਅੱਜ ਤੁਸੀਂ ਦੱਸੋ, ਤੁਹਾਡੀ ਸਥਾਪੀ ਹੋਈ ਕਮੇਟੀ ਕੀ ਸਿੱਖਾਂ ਨੂੰ ਮੂੰਹ ਦਿਖਾ ਸਕਦੀ ਹੈ?
ਤੁਹਾਡੀ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ ਸੱਤ ਸੌ ਕਰੋੜ ਰੁਪਏ ਦਾ, ਜਿਹੜਾ ਦਿੱਲੀ ਕਮੇਟੀ ਨੇ ਟੀਚਰਾਂ ਦੀਆਂ ਤਨਖਾਹਾਂ ਦਾ ਦੇਣਾ। ਅੱਜ ਇਹਨਾਂ ਕੋਲ ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਘਿਓ ਜੋਗੇ ਪੈਸੇ ਨਹੀਂ ਹੈਗੇ, ਪਰ ਪੈਸੇ ਵੰਡ ਰਹੇ ਨੇ, ਕਿਉਂਕਿ ਇਲੈਕਸ਼ਨ ਕਿਸੇ ਵਕਤ ਵੀ ਹੋ ਸਕਦੀ ਹੈ। ਇਹ ਗੁਰਦੁਆਰਾ ਕਮੇਟੀ ਦੇ ਪੈਸਿਆਂ ਤੋਂ ਮੈਂਬਰਾਂ ਦੇ ਘਰਾਂ ਦੇ ਖਰਚੇ ਕਰਦੇ ਪਏ। ਪੁੱਛੋ, ਇਹ ਜਿਹੜਾ ਇੰਜੀਨੀਅਰਿੰਗ ਕਾਲਜ ਹੈਗਾ ਹਰੀ ਨਗਰ ਦੇ ਵਿੱਚ, ਇਹ ਚਾਰ ਮੈਂਬਰਾਂ ਨੇ ਚਾਰ ਚਾਰ ਇੱਕ ਇੱਕ ਕਾਰ ਕਿਉਂ ਆਪਣੇ ਕੋਲ ਰੱਖ ਲਈ? ਟੀਵੀ ਸੋਂਜ ਤੇ ਖਰੀਦ ਕੇ ਇੱਕ ਇੰਜੀਨੀਅਰਿੰਗ ਕਾਲਜ ਰੱਖਤਾ, ਬਾਕੀ ਘਰਾਂ 'ਚ ਲੈ ਗਏ। ਤੁਸੀਂ ਪੁੱਛਿਆ ਕਦੀ? ਤੁਸੀਂ ਪੁੱਛਿਆ ਕਦੀ ਗੁਰਦੁਆਰੇ ਦੀਆਂ ਕਾਰਾਂ ਤੁਹਾਡੇ ਧੀਆਂ ਨੂੰ, ਨੂੰਹਾਂ ਨੂੰ ਕਿਉਂ ਸਕੂਲ ਛੱਡਣ ਜਾਂਦੀਆਂ, ਲੈਣ ਜਾਂਦੀਆਂ? ਤੁਹਾਡੇ ਗੁਰਦੁਆਰੇ ਦੇ ਡਰਾਈਵਰ ਤੁਹਾਡੇ ਬੱਚਿਆਂ ਦੀ ਡਰਾਈਵਰੀ ਕਰਦੇ ਨੇ, ਕਦੀ ਪੁੱਛਿਆ ਤੁਸੀਂ? ਇਹ ਤੁਹਾਡਾ ਫਰਜ਼ ਹੈ। ਇਸ ਕਮੇਟੀ ਦੇ ਉੱਤੇ ਸਾਰੀ ਦੁਨੀਆ ਕਹਿੰਦੀ ਹੈ ਕਿ ਬੀਜੇਪੀ ਦਾ ਕਬਜ਼ਾ ਹੈ ਔਰ ਸਾਬਤ ਹੈ। ਸਾਰੀ ਦੁਨੀਆ ਦੇ ਵਿੱਚ ਅੱਸੀ ਪਰਸੈਂਟ ਤੋਂ ਵੱਧ ਗੁਰਦੁਆਰਿਆਂ ਦੇ ਵਿੱਚ, ਸੌ ਪਰਸੈਂਟ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ, ਸਾਰੇ ਦਿੱਲੀ ਨੂੰ ਛੱਡ ਕੇ ਜਿਹੜਾ ਹੁਕਮਨਾਮਾ ਸ਼੍ਰੋਮਣੀ ਕਮੇਟੀ ਨੂੰ ਅਕਾਲ ਤਖਤ ਦੇ ਜਥੇਦਾਰ ਨੇ ਦਿੱਤਾ ਬਈ ਬਸੰਤੀ ਰੰਗ ਜਾਂ ਪੀਲਾ ਰੰਗ ਜਾਂ ਨੀਲਾ ਰੰਗ ਦੇ ਨਿਸ਼ਾਨ ਸਾਹਿਬ ਲਾਉਣੇ ਚਾਹੀਦੇ ਨੇ, ਲਾਗੂ ਹੋ ਗਏ। ਤੁਸੀਂ ਅੱਜ ਤੱਕ ਨਹੀਂ ਕੀਤੇ। ਕਦ ਕਰਨਗੇ? ਜਦ ਤੁਸੀਂ ਹੁਕਮ ਕਰੋਗੇ। ਇਸ ਲਈ ਸਿੱਖਾਂ ਦੇ ਹਰ ਮਸਲੇ ਦੇ ਵਿੱਚ ਮੈਂ ਤੁਹਾਡੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ, ਅੜੰਗਾ ਨਾ ਲਾਓ। ਜਿਹੜੇ ਤੁਹਾਡੇ ਨਾਲ ਨੇ, ਇਹਨਾਂ ਦੇ ਕਹੇ ਤੇ ਤੁਹਾਨੂੰ ਕੋਈ ਵੋਟ ਨਹੀਂ ਪਾਣੀ। ਇਹ ਲਿਖ ਕੇ ਰੱਖ ਲਓ, ਲਿਖ ਕੇ ਰੱਖ ਲਓ। ਤੁਸੀਂ ਵੋਟਾਂ ਦੀ ਖਾਤਰ ਕੰਮ ਕਰਦੇ ਪਏ ਹੋ, ਵੋਟਾਂ ਇਹਨਾਂ ਨਾਲ ਨਹੀਂ ਤੁਹਾਨੂੰ ਮਿਲਣੀਆਂ। ਮੈਂ ਹੋਰ ਜ਼ਿਆਦਾ ਨਹੀਂ ਕਹਿੰਦਾ, ਇਹ ਕਹਿੰਦਾ ਵਾਂ, ਜੇ ਗੱਲ ਕੋਈ ਸਮਝ ਆਈ ਹੈ, ਕਿਸੇ ਨੇ ਕਹੀ ਹੈ, ਉਸ ਨੂੰ ਤਕਲੀਫ ਨੂੰ ਦੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।